ਕਿ ਕਿਸਮਤ ਵਾਲੇ ਉਹ ਨਹੀਂ ਹੁੰਦੇ ਜਿਨ੍ਹਾਂ ਨੂੰ ਸਭ ਕੁਝ ਚੰਗਾ ਮਿਲ ਜਾਂਦਾ, ਜਿਨ੍ਹਾਂ ਨੂੰ ਸਭ ਕੁਝ ਬਣਿਆ ਬਣਾਇਆ ਮਿਲ ਜਾਂਦਾ। ਕਿਸਮਤ ਵਾਲੇ ਉਹ ਹੁੰਦੇ ਆ ਜਿਨ੍ਹਾਂ ਨੂੰ ਜੋ ਮਿਲਦਾ ਉਸ ਨੂੰ ਉਹ ਚੰਗਾ ਬਣਾ ਲੈਂਦੇ ਆ। ਹਾਂਜੀ, ਕੀ ਹਾਲ ਆ? ਠੀਕ ਠਾਕ ਸਾਰੇ? ਉਮੀਦ ਕਰਦਾ ਤੇ ਠੀਕ ਹੀ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ ਤੇ ਇਸ ਦੇ ਨਾਲ ਹੀ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਆਪਾਂ ਮਾਫੀ ਬਾਰੇ ਕਿ ਕਿਸੇ ਨੂੰ ਇੱਕ ਵਾਰ ਮਾਫ ਕਰਕੇ ਚੰਗੇ ਇਨਸਾਨ ਬਣ ਜਾਓ, ਪਰ ਦੁਬਾਰਾ ਉਸੇ ਇਨਸਾਨ ਤੇ ਵਿਸ਼ਵਾਸ ਕਰਕੇ ਕਦੇ ਵੀ ਬੇਵਕੂਫ ਨਾ ਬਣੋ। ਹੁਣ ਆਪਾਂ ਗੱਲ ਕਰਦੇ ਹਾਂ ਗਲਤੀ ਬਾਰੇ ਕਿ ਗਲਤੀ ਜ਼ਿੰਦਗੀ ਦਾ ਇੱਕ ਪੇਜ ਆ, ਪਰ ਜਿਹੜਾ ਰਿਸ਼ਤਾ ਇਹ ਪੂਰੀ ਦੀ ਪੂਰੀ ਕਿਤਾਬ ਆ। ਲੋੜ ਪੈਣ ਤੇ ਤੁਸੀਂ ਗਲਤੀ ਵਾਲਾ ਪੇਜ ਪਾੜ ਸਕਦੇ ਆ, ਪਰ ਇਹਦੇ ਪਿੱਛੇ ਪੂਰੀ ਦੀ ਪੂਰੀ ਕਿਤਾਬ ਗਵਾਉਣ ਦੀ ਲੋੜ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਵੰਡ ਬਾਰੇ ਕਿ ਆਪਾਂ ਇਸ ਦੁਨੀਆ ਦੇ ਵਿੱਚ ਇਸ ਤਰ੍ਹਾਂ ਵੰਡੇ ਹੋਏ ਆ, ਜੇਕਰ ਕੱਲ ਨੂੰ ਰੱਬ ਵੀ ਆ ਕੇ ਕਵੇ ਨਾ ਕਿ ਮੈਂ ਰੱਬ ਆ, ਤਾਂ ਆਪਾਂ ਉਸ ਨੂੰ ਪੁੱਛਾਂਗੇ ਤੂੰ ਕਿਹੜਾ ਰੱਬ ਆ, ਤੂੰ ਕਿੰਨਾ ਦਾ ਰੱਬ ਆ, ਤੂੰ ਹਿੰਦੂਆਂ ਦਾ ਰੱਬ ਆ, ਤੂੰ ਮੁਸਲਮਾਨਾਂ ਦਾ ਰੱਬ ਆ, ਤੂੰ ਸਿੱਖਾਂ ਦਾ ਰੱਬ ਆ ਕਿ ਈਸਾਈਆਂ ਦਾ ਰੱਬ ਆ। ਆਪਾਂ ਇਸ ਦੁਨੀਆ ਦੇ ਵਿੱਚ ਇਸ ਤਰ੍ਹਾਂ ਵੰਡੇ ਹੋਏ ਆ। ਹੁਣ ਆਪਾਂ ਗੱਲ ਕਰਦੇ ਹਾਂ ਕਿਸਮਤ ਬਾਰੇ ਕਿ ਕਿਸਮਤ ਵਾਲੇ ਉਹ ਨਹੀਂ ਹੁੰਦੇ ਜਿਨ੍ਹਾਂ ਨੂੰ ਸਭ ਕੁਝ ਚੰਗਾ ਮਿਲ ਜਾਂਦਾ, ਜਿਨ੍ਹਾਂ ਨੂੰ ਸਭ ਕੁਝ ਬਣਿਆ ਬਣਾਇਆ ਮਿਲ ਜਾਂਦਾ। ਕਿਸਮਤ ਵਾਲੇ ਉਹ ਹੁੰਦੇ ਆ ਜਿਨ੍ਹਾਂ ਨੂੰ ਜੋ ਮਿਲਦਾ ਉਸ ਨੂੰ ਉਹ ਚੰਗਾ ਬਣਾ ਲੈਂਦੇ ਆ। ਇਹ ਸੀ ਜੀ ਅੱਜ ਦੀ ਵੀਡੀਓ। ਜੇਕਰ ਵਧੀਆ ਲੱਗੀ ਆ ਤਾਂ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਨੂੰ ਵੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ।